ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਤੇ ਚਾਲ ਆ? ਸਵਾਗਤ ਆ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਧੂੜਕੋਟ ਪਿੰਡ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਪਹਿਲਾਂ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਦੱਸ ਦੇਵਾਂ ਵੀ ਮੈਂ ਵੀਡੀਓ ਬਣਾ ਰਿਹਾ ਜਿਹੜਾ ਸਵੇਰ ਦੇ ਟਾਈਮ ਬਣਾ ਰਿਹਾ 10 ਕੁ ਦੇ ਆਸ-ਪਾਸ, ਕਿਉਂਕਿ ਚਵਾਈ ਹੋਈ ਨੂੰ ਹਜੇ ਘੰਟਾ 2 ਘੰਟੇ ਹੀ ਹੋਏ ਹੋਏ ਆ ਮਿੱਤਰੋ। ਆਪਣੇ 7 ਕੁ ਵਜੇ ਚਵਾਈ ਕਰਦੇ ਆ ਆਪਾਂ ਆਮ ਪਿੰਡਾਂ ਦੇ ਵਿੱਚ ਤੇ ਉਸ ਹਿਸਾਬ ਤੇ ਇਹਦੇ ਲੇਵੇ ਦੀ ਜੱਜਮੈਂਟ ਕਰਨੀ ਆ ਤੁਸੀਂ। ਸੂਈ ਸਵਾਈ ਝੋਟੀ ਆ, ਤਿਆਰ ਦੁੱਧ ਵਾਲੀ ਆ, ਕੀ ਰੇਟ ਆ, ਕੀ ਡਿਟੇਲ ਆ, ਪਹਿਲਾਂ ਤੁਹਾਨੂੰ ਦੱਸ ਦਵਾਂ। ਧੂੜਕੋਟ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੋਲੇ ਬਿਲਕੁਲ ਬਾਈ ਹੁਣਿਆਂ ਦਾ ਘਰ ਆ। ਕਈ ਵਾਰੀ ਫੋਨ ਨਹੀਂ ਲੱਗਦਾ, ਤੁਸੀਂ ਆਪਾਂ ਡਿਟੇਲ ਲੈ ਲੈਂਦੇ ਹਾਂ, ਨਾਮ ਵਗੈਰਾ ਪੁੱਛ ਲੈਂਦੇ ਹਾਂ, ਸਾਰੀ ਜਾਣਕਾਰੀ ਲੈ ਕੇ ਦਊਂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂ, ਸਭ ਠੀਕ।
ਅੱਛਾ ਬਾਈ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਆਪਣਾ ਜੀ।
ਨਾਮ ਕੌਰਾ ਡਰਾਈਵਰ ਹੈ ਜੀ।
ਠੀਕ ਹੈ ਜੀ।
ਪਿੰਡ ਧੂੜਕੋਟ ਹੈ ਜੀ।
ਠੀਕ ਹੈ ਜੀ। ਅੱਛਾ ਕੌਰੇ ਬਾਈ, ਫਿਰ ਝੋਟੀ ਵੇਚਣੀ ਆਪਾਂ ਹੈ?
ਹਾਂਜੀ।
ਘਰ ਦੀ ਹੋਈ ਹੈ ਬਾਈ?
ਹੈ, ਘਰ ਦੇ ਵਿੱਚ।
ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ 9 ਦਿਨ ਹੋ ਗਏ ਸੂਈ ਨੂੰ।
9 ਦਿਨ ਹੋ ਗਏ ਸੂਈ ਨੂੰ। 9 ਦਿਨਾਂ ਦੀ ਸੂਈ ਥੱਲੇ ਬਾਈ ਕਿੰਨਾ ਦੁੱਧ ਤਿਆਰ ਆ ਹੁਣ ਇਸ ਟਾਈਮ?
ਹੁਣ 10 ਕਿੱਲੋ ਦੁੱਧ ਤਿਆਰ ਆ ਜੀ।
ਐਨ ਕੰਡੇ ਵਾਲਾ?
ਹਾਂ।
ਚਵਾਈ ਚੁਈ ਦੀ ਕਿਵੇਂ ਕੌਰੇ ਬਾਈ?
ਹੈਂ, ਭੋਲੀ ਆ, ਕੋਈ ਧਾਰ ਭੂਰ ਛਿੱਟਾ ਨਾ ਆਊਗਾ ਜੀ।
ਠੀਕ ਹੈ, ਚਵਾਈ ਓਕੇ ਆ ਜਮਾਂ ਹੈ। ਠੀਕ। ਅੱਛਾ ਬਾਈ ਕੌਰੇ ਬਾਈ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਲਾਂਭੇ ਵਾਲੀ ਚੀਜ਼ ਤਾਂ ਨਹੀਂ?
ਹਾਂ, ਨਾ ਨਾ ਨਾ, ਲਾਂਭੇ ਵਾਲੀ ਚੀਜ਼ ਨਹੀਂ।
ਠੀਕ ਆ ਬਾਈ, ਚਵਾਈ ਚੁਈ ਪੋਲੀ ਆ ਹੈ।
ਹਾਂ, ਚਵਾਈ ਚੁਈ।
ਅੱਛਾ, ਤੂੰ ਪਹਿਲੇ ਸੂਏ ਸਾਰਾ ਸੂਆ ਚੋਈ ਆ ਹਨਾ ਘਰੇ?
ਹਾਂ, ਹਾਂ, ਚੋਈ।
ਕਿੰਨੇ ਕੁ ਟਾਈਮ ਬਾਅਦ ਇਹ ਮੰਨ ਲਾ ਤੁਸੀਂ ਵੀ ਭੱਜੀ ਸੀ ਜਦੋਂ ਦੁੱਧ ਨਵੇਂ ਦੁੱਧ ਹੋ ਗਈ ਸੀ?
ਇਹ ਆਪ ਹੀ ਛੱਡੀ ਸੀ।
ਅੱਛਾ, ਮਿਲ ਗਈ 7 ਕੁ ਮਹੀਨੇ ਸੀ?
ਹਾਂ, 7 ਕੁ ਮਹੀਨੇ।
ਠੀਕ ਆ ਬਾਈ। ਅੱਛਾ ਕੌਰੇ ਬਾਈ, ਕੱਢੀਏ ਬਾਹਰ ਨੂੰ, ਤੋਰੀਏ ਭਰਾ ਇਹਨੂੰ, ਖੋਲਿਓ ਮਾੜਾ ਜਿਹਾ। ਲੈ ਮਿੱਤਰੋ, ਸੂਆ ਸੂਈ ਆ ਕਰਮਾਂ ਵਾਲੀ ਦੂਜਾ ਤੇ ਸੂਈ ਨੂੰ ਹੋ ਗਏ 9 ਦਿਨ। 9 ਦਿਨਾਂ ਦੀ ਸੂਈ ਥੱਲੇ ਇਸ ਟਾਈਮ 10 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਤੇ ਨਜ਼ਰ ਤੇ ਤਿਆਰ ਆ। ਕੱਟਾ ਇਹਦੇ ਮਗਰ ਆ ਮਿੱਤਰੋ। ਪੱਧਰੀ ਪੁੱਧਰੀ ਝੋਟੀ, ਸਿੰਗਾਂ ਸੁੰਗਾਂ ਦੀ, ਵੇਲ ਬਾਡੀ ਦੀ, ਕੱਦ ਦੀ ਚੰਗੀ ਆ ਮਿੱਤਰੋ, ਲੇਵੇ ਭਾਂਡੇ ਦੀ ਸਾਫ ਜਮਾਂ ਸੁਥਰੀ ਆ। ਲਿਆਓ ਜੀ, ਜਿੰਨੀ ਹੈਗੀ ਆ ਬਰੀਕੀ ਚੰਗੀ ਆ, ਅਡਰ ਦੀ ਕੁਆਲਿਟੀ ਚੰਗੀ ਆ ਕਰਮਾਂ ਵਾਲੀ ਦੇ ਮਿੱਤਰੋ। ਵੱਡੀ ਗੱਲ ਇਹ ਆ ਵੀ ਸੂਈ ਸਵਾਈ ਆ, ਸੂਈ ਸਵਾਈ ਮਹਿੰ ਤਿਆਰ ਦੁੱਧ ਵਾਲੀ ਮਹਿੰ ਦੇ ਵਿੱਚ ਕੋਈ ਰਿਸਕ ਨਹੀਂ ਰਹਿ ਜਾਂਦਾ ਹੁੰਦਾ ਮਿੱਤਰੋ, ਕਿਉਂਕਿ ਕੰਡੇ ਵਾਲਾ ਲਾਏ ਪੈਸੇ ਤੁਹਾਡੇ ਖਰੇ ਹੁੰਦੇ ਆ। ਸੂਈ ਮਹਿੰ ਦੇ ਵਿੱਚ ਇਹ ਦਿੱਕਤ ਨਹੀਂ ਹੁੰਦੀ ਵੀ ਕੁਝ ਹੋ ਨਾ ਜਾਵੇ 19 21 ਆ ਕਰਮਾਂ ਵਾਲੀਆਂ ਦਾ। ਗਾਂਹ ਤਾਂ ਬਾਈ ਕਰਮਾਂ ਦਾ ਸੌਦਾ ਹੁੰਦਾ ਇਹ, ਜਿੰਨਾ ਪਾਲੋਗੇ ਓਨਾ ਚੋਲੋਗੇ। ਪਰ ਜਿਹੜੀ ਸੂਏ ਸਵਾਈ ਪਸ਼ੂ ਆ, ਥਣ ਵੇਖੇ ਜਾਂਦੇ ਆ, ਭਾਰ ਵਗੈਰਾ ਦੀ ਦਿੱਕਤ ਦੂਰ ਹੋ ਜਾਂਦੀ ਆ, ਟੈਨਸ਼ਨ ਅੱਧੀ ਫੇਰੀ ਹੋ ਜਾਂਦੀ ਆ। ਇੱਕ ਬਾਈ ਜਾਂਦਿਆਂ ਹੀ ਪੈਸੇ ਆਉਣ ਲੱਗ ਪੈਂਦੇ ਆ ਕਰਮਾਂ ਵਾਲੀਆਂ ਦੇ, ਇਹ ਫਰਕ ਹੁੰਦਾ। ਅੱਛਾ, ਰੇਟ ਬਾਈ ਇਹਦਾ ਕੀ ਤੈਅ ਕੀਤਾ ਜੀ?
95,000।
95,000 ਰੁਪਇਆ ਮਾਣ ਤਾਣ ਇਹਦੇ ਵਿੱਚੋਂ ਕਰ ਦੋਗੇ ਕੁੱਲ?
ਹਾਂ, ਕਰ ਦਾਂਗੇ।
ਠੀਕ ਹੈ ਬਾਈ, ਨੰਬਰ ਕੌਰੇ ਬਾਈ ਸਾਂਝਾ ਕਰਿਓ।
98782 52757।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98782 52757।
ਜੀ। ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਰਾਬਤਾ ਕਾਇਮ।
ਗੱਲਬਾਤ ਦੇ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਜਿਹੜੇ ਭਰਾ ਨੂੰ ਝੋਟੀ ਪਸੰਦ ਆ, ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ ਆ ਤੇ ਨੇੜੇ ਗੁਰਦੁਆਰਾ ਸਾਹਿਬ ਆ, ਬਿਲਕੁਲ ਬਾਈ ਦੇ ਘਰ ਦੇ ਕੋਲੇ ਬਾਬਾ ਕਾਸ਼ੀ ਰਾਮ ਗੁਰਦੁਆਰਾ ਹਨਾ?
ਹਾਂਜੀ।
ਬਾਬਾ ਕਾਸ਼ੀ ਰਾਮ ਗੁਰਦੁਆਰਾ ਜਿਹੜਾ, ਉੱਥੇ ਬਿਲਕੁਲ ਤੁਸੀਂ ਆ ਜਾਣਾ ਵਾ ਤੇ ਘਰ ਬਾਈ ਦਾ ਕੋਲੇ ਆ, ਕੌਰੇ ਡਰਾਈਵਰ ਦਾ ਘਰ ਪੁੱਛ ਲਿਓ। ਧੰਨਵਾਦ।